ਬੱਲੇ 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 ਬੱਲੇ, ਨੋ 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 ਨੋ। ਸਾਰੇ ਭਰਾ ਆਪਣਾ ਮਾਨ ਸਨਮਾਨ ਲੈ ਕੇ ਜ਼ਰੂਰ ਜਾਓ। ਉਧਰਲੇ ਪਾਸੇ ਕਿਤੇ ਇਕਬਾਲ ਸਰਾਂ ਆਸਟ੍ਰੇਲੀਆ ਵਾਲਾ ਭਰਾ ਸਾਡਾ ਵਿਸ਼ੇਸ਼ ਤੌਰ ਤੇ ਕਿਤੇ ਪੁੱਜ ਆਇਆ।
ਬਾਈ ਜੀ, sound ਵਾਲਾ।
ਸਾਹਿਬ, ਉਹਨਾਂ ਦਾ ਧੰਨਵਾਦ ਹੈ। ਬਾਈ ਮੇਰੀ ਬੇਨਤੀ ਹੈ, ਸਾਊਂਡ ਵਾਲਾ ਵੀਰ ਸਾਡਾ ਵਿਸ਼ੇਸ਼ ਤੌਰ ਤੇ ਆ ਜਾਵੇ ਜਲਦੀ ਦੇ ਨਾਲ। ਲੈ ਵੀ ਵੇਟ ਕਰੋ।
ਲੈ ਇੱਕ ਤਾੜੀ ਮਾਰੋ। ਆ ਮੁੰਡੇ ਨੇ ਕਹਿੰਦੇ ਇੱਕ ਹੱਥ ਕਹਿਰ ਕੀਤਾ, ਜੱਸੇ ਪ੍ਰਧਾਨ ਨੇ ਬਾਰਾਂ ਕੀਤਾ ਸੀ, ਬਾਹਰ ਉਹਦੇ ਮਾਗੇ। ਆ ਮੁੰਡੇ ਨੇ ਕਹਿਰ ਕੀਤਾ ਦਾ ਨਾਮ ਉਹਦੇ ਜ਼ਰੂਰ ਜਿਹੜਾ ਮੈਂਸ਼ਨ ਕਰ।
ਲੈ ਵੀ ਸੁੱਕੀ, ਦੋ ਮਿੰਟ ਹੀ ਖੜੇ ਰਹਿ, ਦੋ ਮਿੰਟ ਸਿਰਫ, ਆਪਾਂ ਇੱਕ ਦੋ ਮਿੰਟ ਹੀ ਲੈਣੇ ਤੁਹਾਡੇ।
ਖੇਡਣ ਦਾ ਪ੍ਰਬੰਧ ਵੀ ਇੱਕ ਨੰਬਰ ਸੀ, ਜੋ ਪੈਸੇ ਲੱਗੇ ਪਲੇਅਰਾਂ।
ਮੰਗਾ ਮੈਂਬਰ ਆਪਣਾ ਸਨਮਾਨ ਲਵੇ ਜੀ, ਮੰਗਾ ਮੈਂਬਰ ਆਪਣਾ ਸਨਮਾਨ। ਮੁੰਨਾ ਤੇ ਆ ਕਿਤੇ ਮੱਤੇ ਵਾਲਾ, ਉਹ ਟੱਕਰ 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 ਸਿਰੇ ਦੀ ਸੇ
ਆਓ ਸਾਹਮਣੇ।
ਬਾਈ ਯਾਰ ਲਵੀ ਦੇ ਨਾਂ ਦੇ ਤਾੜੀ ਤੂੜੀ ਦੇ ਮਾਰ ਦੋ।
ਟੱਕਰ ਟਿਕਾਣੇ ਦੀ ਆ, ਟੱਕਰ ਟਿਕਾਣੇ ਦੀ ਆ, ਇਹ ਟੱਕਰ ਟਿਕਾਣੇ ਦੀ ਆ। ਉਹ ਬੱਲੇ ਬੱਲੇ ਹੋ ਗਈ ਆ। ਆ ਮੈਚ ਨੇ ਕਹਿੰਦੇ ਲੋਕਾਂ ਦਾ ਧਿਆਨ ਜਿਹੜਾ ਆਪਣੇ ਵੱਲੀ ਖਿੱਚ ਲਿਆ। ਹੁਣ ਲਾਓ ਸਾਊਂਡ ਦੇ ਪਾਸੇ।
ਦੀਪ ਸਿੰਘ ਕੇਲਾ ਮੱਤੇ ਦੀ ਧਰਤੀ ਨਾਲ, ਉਹ ਟੱਕਰ ਟਿਕਾਣੇ ਦੀ।
ਉਹ ਬੱਲੇ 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 ਬੱਲੇ, ਪਾਸੇ ਰਤਨ ਰਤਨ ਰਤਨ।
ਓ ਬੱਲੇ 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 ਬੱਲੇ, ਪੱਕੇ ਵਾਲਾ ਪੱਕੇ ਵਾਲਾ। ਕਿਆ ਪੰਛੀ ਕਹਿੰਦੇ ਆਪਣੇ ਘਰਾਂ ਨੂੰ ਮੁੜਦੇ ਜਾ ਰਹੇ ਐ, ਪਰ ਮੁਕਾਬਲੇ ਦੇ ਪਾਸੇ ਜਿਹੜੇ ਕਿਤੇ ਸਿਰੇ ਦੇ ਖੇਡੇ ਜਾ ਰਹੇ ਐ, ਕਿਹੜੇ ਇਕਤਾਲੀ ਹਜ਼ਾਰ ਜਿੱਤਣਾ।
ਲਾਓ ਉਧਰਲੇ ਪਾਸੇ ਕਹਿੰਦੇ ਜਿਹੜੀ ਪੈਂਦੀ ਬਾਲ ਬਰਾਨ ਦੇ ਜਾ ਮੱਤੇ ਵਾਲਾ ਕਹਿੰਦੇ ਟਰਾਈ ਕਰਦਾ। ਇਹ ਗੱਲ ਕਹਿੰਦੇ ਸਮੇਂ ਦੀ ਆ। ਇਧਰ ਮੱਤੇ ਵਾਲਾ, ਮੱਤੇ ਵਾਲਾ, ਮੱਤੇ ਵਾਲਾ ਆਹ ਟਰਾਈ ਕਰਦਾ ਮੇਰੇ ਵੀਰੋ ਖੇਡ ਗਰਾਊਂਡ ਦੇ ਜਾ। ਉਹਨੂੰ ਪਤਾ ਵੀ ਆਹ ਫਿਰ ਕਹਿੰਦੇ।
ਤਿਆਰ ਬਰਤਿਆਰ ਹੈ। ਆ ਬਾਲ ਤੇ ਕੁਦਣਾ ਕੁਦ ਕੁਦਣਾ ਕੁਦ ਥੋੜਾ ਜ਼ਰੂਰ ਹੈ, ਪਰ ਪੈਂਦੀ ਹੋਈ ਪਾਸੇ ਜਲਦੀ ਕਰਨਾ ਪੈਣਾ ਹੈ। ਪੈਂਦੀ ਹੋਈ ਬਾਲ।
ਮੇਰਾ ਨਾਂ ਰਾਣਾ ਭਾਊ ਆ, ਪਿੰਡ ਪੱਕਾ। ਸਮੂਹ ਪੰਚਾਇਤ ਵੱਲੋਂ ਅਸੀਂ ਬਾਬਾ ਰਾਮ ਸਾਲੂ ਜੀ ਦੀ ਯਾਦ ਵਿੱਚ ਹਰ ਸਾਲ ਟੀ ਟਵੰਟੀ ਦਾ ਟੂਰਨਾਮੈਂਟ ਕਰਾਉਂਦੇ ਆ, ਜੋ ਸਤਾਈ ਤਰੀਕ ਨੂੰ ਸਟਾਰਟ ਹੋਇਆ ਸੀ, ਇਕੱਤੀ ਤਰੀਕ ਤੱਕ ਚੱਲਿਆ। ਅੱਜ ਫਾਈਨਲ ਸੀਗਾ, ਜਿਸ ਦੇ ਵਿੱਚ ਫਾਈਨਲ ਮੈਚ ਸਾਡਾ ਪੱਕਾ ਟੀਮ ਨੇ ਹੀ ਜਿੱਤਿਆ। ਸੈਕੰਡ ਮੈਚ ਸਾਡਾ ਕਿਹੜੀ ਟੀਮ ਸੀ? ਮੱਤਾ ਲੈ ਕੇ ਗਈ ਆ। ਇਹਦੇ ਵਿੱਚ ਸਾਡਾ ਕੋਈ ਅਸੀਂ ਕੋਈ ਪੱਖਪਾਤ ਨਹੀਂ ਕੀਤਾ, ਕੋਈ ਕੁਛ ਨਹੀਂ। ਸਾਡੇ ਸਾਰੇ ਪਿੰਡ ਨੇ, ਪੰਚਾਇਤਾਂ ਨੇ ਰਲ ਕੇ ਸਾਡਾ ਸਾਥ ਦਿੱਤਾ। ਜਿਹੜਾ ਅਸੀਂ ਟੂਰਨਾਮੈਂਟ ਸੀ ਹਰ ਸਾਲ ਵਾਂਗੂ ਬਹੁਤ ਵਧੀਆ ਸਿਰੇ ਚੜਾਇਆ। ਸਮੂਹ ਪਿੰਡ ਪੰਚਾਇਤ, ਸਾਰੇ ਸਮੂਹ ਪੰਚਾਇਤਾਂ ਦਾ, ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੇ ਨੇੜੇ ਤੇੜੇ ਤੋਂ ਪਤਵੰਤੇ ਸੱਜਣ ਆਏ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿਨ੍ਹਾਂ ਨੇ ਇੱਥੇ ਪ- ਆਪਣਾ ਕੀਮਤੀ ਸਮਾਂ 'ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਤੇ ਸਾਡੇ ਟੂਰਨਾਮੈਂਟ ਨੂੰ ਚੰਦ ਚੰਦ ਲਾਏ।
ਜਿਸ ਤਰ੍ਹਾਂ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਵਿੱਚ ਫਸੀ ਆ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹਦੇ ਵਿੱਚ ਮੈਸੇਜ ਇਹ ਆ ਵੀ ਜਿਹੜੇ ਟੀ ਟਵੰਟੀ ਟੂਰਨਾਮੈਂਟ ਅਸੀਂ ਕਰਾ ਰਹੇ ਹਾਂ, ਬਾਈ ਗੁਰਧੇਰੀ, ਬਾਈ ਸ਼ਰਮੇ ਹੋਰਾਂ ਦੇ ਥਰੂ ਹੋ ਰਹੇ ਆ, ਇੱਥੇ ਸਾਡੇ ਪਿੰਡ 'ਚ ਹੋ ਰਿਹਾ ਜਾਂ ਆਮ ਪਿੰਡਾਂ 'ਚ ਨੇੜੇ ਤੇੜੇ ਹੋ ਰਹੇ ਆ, ਉਹ ਨਵੀਂ ਪਨੀਰੀ ਜਾਗਰੂਕ ਹੋ ਰਹੀ ਆ। ਜਿਵੇਂ ਅਸੀਂ ਇੱਥੇ ਅਲੱਗ-ਅਲੱਗ ਮੈਨ ਆਫ the series ਸਾਰੇ ਟੂਰਨਾਮੈਂਟ ਤੇ ਕੱਢੇ ਆ ਮੁੰਡੇ, ਉਹਨਾਂ ਨੂੰ ਇਨਾਮ ਦਿੱਤੇ, ਐਲ ਈ ਸੀਡੀਆਂ ਦਿੱਤੀਆਂ, ਕੂਲਰ ਦਿੱਤੇ ਆ। ਉਹ ਨਵੀਂ ਪਨੀਰੀ ਦੇਖ ਕੇ ਉਹਨਾਂ ਨੂੰ ਜਾਗਰੂਕ ਹੋ ਰਹੀ ਆ। ਇਸ ਕਰਕੇ ਉਹ ਨਸ਼ੇ ਤੋਂ ਦੂਰ ਹੋਣਗੇ ਜੇ ਉਹ ਖੇਡਾਂ ਲਈ ਪ੍ਰੇਰਿਤ ਕੀਤਾ ਜਾਊਗਾ ਤਾਂ।
ਅਹ ਜਿਸ ਤਰ੍ਹਾਂ ਅੱਜ ਟੂਰਨਾਮੈਂਟ ਫਾਈਨਲ ਸੀ ਤੇ ਉਹਦੇ ਵਿੱਚ ਪੱਕੇ ਟੀਮ ਪੱਕੇ ਪਿੰਡ ਦੀ ਜਿਹੜੀ ਟੀਮ ਸੀ, ਉਹਨੇ ਜਿੱਤ ਪ੍ਰਾਪਤ ਕੀਤੀ ਹੈ।
ਹਾਂਜੀ ਹਾਂਜੀ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਵੀਰੇ, ਸਾਰੇ ਵਧੀਆ ਨਰੋਲ ਟੂਰਨਾਮੈਂਟ ਕਰਾਇਆ ਕਰੋ, ਸਾਰਿਆਂ ਨੂੰ ਮੌਕਾ ਮਿਲਦਾ ਹਨਾ, ਨਵੇਂ ਪਲੇਅਰ ਵੀ ਉੱਠਦੇ ਆ। ਤੇ ਬਾਕੀ ਸਾਰੇ ਸਾਡੇ ਪਿ- ਸਾਰੇ ਪਿੰਡ ਦਾ ਹੀ ਧੰਨਵਾਦ ਆ ਜਿਹਨੇ ਸਾਡਾ ਇੰਨਾ ਸਾਥ ਦਿੱਤਾ। ਤੇ ਅਸੀਂ ਤਾਂ ਇਸੇ ਕਰਕੇ ਨੇ ਵੀ ਅਹ ਮਤਲਬ ਸੇਮ ਹੀ ਐਵੇਂ ਚੱਲੀ ਜਾਣ ਟੂਰਨਾਮੈਂਟ। ਤੇ ਬਾਕੀ ਜੇ ਸਾਥੋਂ ਕਿਸੇ ਤੋਂ ਗਲਤੀ ਹੋਈ, ਅਸੀਂ ਗਲਤੀ ਮੰਨਦੇ ਆ। ਤੇ ਬਾਕੀ ਸਾਰੇ ਪਿੰਡ ਸਹਿਯੋਗ ਇਸੇ ਤਰ੍ਹਾਂ ਦੇਣ ਵੀ ਵੱਡੇ ਟੂਰਨਾਮੈਂਟ ਹੋਣੇ ਤੋਂ ਵੀ ਹਨਾ ਨਰੋਲ 'ਚ।
ਅਹ ਪਿੰਡ ਦੀ ਗੱਲ ਕੀਤੀ ਹੈ ਤਾਂ ਸਹਿਯੋਗ ਕਿਸ ਤਰ੍ਹਾਂ ਦਾ ਮਿਲ ਰਿਹਾ?
ਬਹੁਤ ਵਧੀਆ ਸਹਿਯੋਗ ਆ, ਬਹੁਤ ਸਾਥ ਦਿੱਤਾ, ਜਿੰਨੀ ਉਮੀਦ ਵੀ ਹੈ ਨਹੀਂ ਉਦੋਂ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਸਾਨੂੰ ਸਾਰੇ ਨੇ। ਇੱਕ ਹਫ਼ਤਾ ਟੂਰਨਾਮੈਂਟ ਚੱਲਿਆ, ਸਾਰਿਆਂ ਨੇ ਵਧੀਆ ਮਾਣ ਸਨਮਾਨ ਮਿਲਿਆ। ਤੇ ਬਾਕੀ ਅਸੀਂ ਇਸੇ ਹੀ ਚਾਹੁੰਦੇ ਹਾਂ ਮਤਲਬ ਸਾਰਿਆਂ ਨੂੰ ਇਹ ਵੀ ਮ- ਅੱਗੇ ਟੂਰਨਾਮੈਂਟ ਚੱਲਣ।
ਜਾਂ ਨਵੀਂ ਜਨਰੇਸ਼ਨ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਵੀਰੇ, ਨਸ਼ੇ ਤੋਂ ਦੂਰ ਰਹਿਣ, ਖੇਡਾਂ 'ਤੇ ਲੱਗਣ ਹਨਾ। ਤੇ ਖੇਡਾਂ 'ਤੇ ਲੱਗਣਗੇ ਤਾਂ ਜਵਾਕ ਫੇਰ ਹੀ ਨਸ਼ੇ ਤੋਂ ਦੂਰ ਰਹਿਣਗੇ।
ਤੁਸੀਂ ਕਿੰਨੀ ਦੇਰ ਤੋਂ ਜਿਹੜਾ ਕ੍ਰਿਕਟ ਦੇ ਵਿੱਚ ਅਹ, ਖੇਡ ਰਹੇ ਹੋ?
ਮੈਨੂੰ ਹੋ ਗਏ ਵੀਰੇ ਦਸ ਪੰਦਰਾਂ ਸਾਲ ਹੋ ਗਏ ਆ ਲਗਭਗ।